ਆਹ ਦੇਖੋ ਦੋਸਤੋ, ਸਵੇਰੇ ਦੁਕਾਨ ਖੋਲ੍ਹੀ ਹੈ, ਕੀ ਕਾਂਡ ਹੋ ਚੁੱਕਾ ਦੁਕਾਨ ਦੇ। ਉੱਠ ਕੇ ਸਾਰੀ ਚੋਰਾਂ ਨੇ ਆਤੰਕ ਮਚਾ ਦਿੱਤਾ ਹੈ ਸ਼ਹਿਰ ਦੇ ਅੰਦਰ। ਚੋਰੀ ਹੋ ਚੁੱਕੀ ਲੱਖਾਂ ਰੁਪਏ, ਕਰੋੜਾਂ ਰੁਪਏ ਦੀ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਉੱਤੇ ਲਾਈਵ ਤਸਵੀਰਾਂ। ਕੀ ਗੱਲ ਕੀ ਹੋਈ ਹੈ ਭਾਈ, ਕੀ ਗੱਲ ਕੀ ਹੋਈ?
ਗੱਲ ਭਾਈ ਏਦਾਂ ਹੋਈ ਕਿ ਸਵੇਰੇ ਦੁਕਾਨ ਖੋਲ੍ਹੀ ਆ ਕੇ ਤੇ ਆਂਦੇ ਸਾਰ ਹੀ ਦੇਖਿਆ, ਦੇਖੋ ਤੁਸੀਂ ਆ ਇੱਥੇ ਫੋਨ ਪਏ ਹੁੰਦੇ ਸੀਗੇ, ਰਾਤ ਨੂੰ ਲੋਕਰ 'ਚ ਫੋਨ ਬੰਦ ਕਰਕੇ ਜਾਂਦੇ ਆ ਤੇ ਸਵੇਰੇ ਆ ਕੇ ਦੇਖਿਆ ਤੇ ਆ ਸਾਰਾ ਟੁੱਟਾ ਪਿਆ ਫੋਨ ਵਿੱਚ ਇੱਕ ਵੀ ਨਹੀਂ ਕੋਈ। ਉਹ ਪਿੱਛੋਂ ਜਿਹੜੀ ਆ ਛੱਤ ਬਣੀ ਹੋਈ ਆ, ਉਹ ਪਾੜ ਕੇ ਉੱਥੋਂ ਦੀ ਚੋਰ ਆਏ ਆ ਤੇ ਉਹਨਾਂ ਨੇ ਚੋਰੀ ਕਰਕੇ ਲੈ ਗਏ ਆ ਸਾਰਾ ਕੁਝ ਸਮਾਨ ਸਮੂਨ। ਤੇ ਘੰਟਾ, ਇੱਕ ਘੰਟੇ ਤੋਂ ਉੱਪਰ ਹੋ ਗਿਆ, 2 ਘੰਟੇ ਹੋ ਚੱਲੇ ਆ, ਪੁਲਿਸ ਨੂੰ ਫੋਨ ਕੀਤਾ, ਕੋਈ ਪੁਲਿਸ ਵਾਲਾ ਨਹੀਂ ਆ ਰਿਹਾ। ਅਬੇ SHO 7 ਨੂੰ ਫੋਨ ਕਰ ਰਹੇ ਆ, ਉਹ ਕਹਿ ਰਹੇ ਆ ਰਹੇ ਆ, ਭੇਜ ਰਹੇ ਆ, ਕੋਈ ਬੰਦਾ ਨਹੀਂ ਆ ਰਿਹਾ।
ਕੀ ਦੇਖਦੇ ਜਲੰਧਰ ਚ ਰੋਜ਼ ਚੋਰੀਆਂ, ਰੋਜ਼ ਚਕਾਰੀਆਂ।
ਜਲੰਧਰ ਪੁਲਿਸ ਨੇ ਲੱਗਦਾ ਉਹਨਾਂ ਦੇ ਪੈਰ ਗੋਡੇ ਟੇਕ ਦਿੱਤੇ ਹੋਏ ਆ ਆਪਣੇ, ਜਿੰਨੇ ਵੀ ਚੋਰ ਚੱਕੇ ਹੈਗੇ ਆ, ਲੁੱਟਾਂ ਖੋਹਾਂ ਕਰਨ, ਉਹਨਾਂ ਨੇ ਅੱਗੇ ਗੋਡੇ ਟੇਕ ਤੇ ਜਲੰਧਰ ਪੁਲਿਸ ਨੇ। ਫੋਨ ਕਰਨ ਡਏ ਆ, ਫੋਨ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਦੂਸਰੀ ਚੋਰੀ ਹੋ ਗਈ ਦੁਕਾਨ ਤੇ।
ਭਾਈ, ਮੈਂ ਕਹਿਣਾ ਚਾਹੁੰਦਾ ਵਾਂ, ਇਹ ਨਿਕੰਮੀ ਸਰਕਾਰ ਆ, ਪੰਜਾਬ ਸਰਕਾਰ ਜਿਹੜੀ ਆਈ ਹੈ, ਬਿਲਕੁਲ ਨਿਕੰਮੀ ਆ। ਲੋਕਾਂ ਨੇ ਬਦਲਾਅ ਵਾਸਤੇ ਵੋਟਾਂ ਪਾਈਆਂ ਸੀ, ਪਰ ਇਹ ਤਾਂ ਬੇੜਾ ਗਰਕ ਹੀ ਹੋ ਚੁੱਕਾ ਸਰਕਾਰ ਦਾ। ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਕ ਖੂਨ ਪਸੀਨੇ ਦੀ ਕਮਾਈ ਹੈ, ਬੰਦਾ ਆ ਕੇ ਦੁਕਾਨ ਖੋਲਦਾ ਤੇ ਬੰਦੇ ਨੂੰ ਇਹ ਦੇਖਣ ਨੂੰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੱਖਾਂ ਰੁਪਏ ਦੇ ਜਿਹੜੇ ਫੋਨ ਲੈ ਕੇ ਚੋਰ ਫਰਾਰ ਹੋ ਗਏ ਤੇ CCTV ਕੈਮਰੇ ਵੀ ਤੋੜ ਸਕਦੇ। ਤੁਹਾਨੂੰ ਦਿਖਾਣਾ ਵਾ ਸਾਰਾ, ਅੱਗੇ ਆਓ।
ਤੁਸੀਂ ਆਹ ਦੇਖ ਸਕਦੇ ਵੱਡੀ ਆ, ਉਹਨਾਂ ਦਾ ਵੀ ਸਹੀ ਹੈ ਜੀ, ਦੁਕਾਨਦਾਰ ਦਾ ਕਲਪਨਾ। ਅੱਜ ਦੇ ਸਮੇਂ 'ਚ ਇੱਕ ਇੱਕ ਰੁਪਿਆ ਜੋੜਨਾ ਬਹੁਤ ਔਖਾ ਹੋਇਆ ਪਿਆ। ਚੋਰਾਂ ਵੱਲੋਂ ਆਂਦੇ, ਚੋਰੀ ਕਰਕੇ ਚਲੇ ਜਾਂਦੇ।
ਦੇਖ ਸਕਦੇ ਹੋ ਕਿਸ ਤਰ੍ਹਾਂ ਚੋਰ ਇੱਥੋਂ ਆਂਦਾ ਵਾ ਥੱਲੇ ਆਰਾਮ ਦੇ ਨਾਲ, ਐਨ ਜਿਸ ਤਰ੍ਹਾਂ ਉਹਦਾ ਆਪਣਾ ਘਰ ਹੁੰਦਾ ਵਾ, ਚੋਰ ਇੱਥੋਂ ਆਂਦਾ ਵਾ, ਆਰਾਮ ਨਾਲ ਫੋਨ ਚੱਕ ਕੇ ਤੇ ਫੇਰ ਇੱਥੋਂ ਚੋਰ ਫਰਾਰ ਹੋ ਜਾਂਦਾ ਵਾ। ਤੇ ਇੱਥੇ CCTV ਲੱਗਾ ਹੋਇਆ ਸੀ, ਉਹ ਵੀ ਚੋਰਾਂ ਵੱਲੋਂ ਜਿਹੜਾ ਤੋੜ ਦਿੱਤਾ ਗਿਆ ਕਿ ਸਾਰੇ ਸਬੂਤ ਮਿਟਾ ਦਿੱਤੇ ਗਏ ਆ। ਇਹ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਨਾਕਾਮੀ ਆ, ਬੇੜਾ ਗਰਕ ਹੋ ਚੁੱਕਾ ਪ੍ਰਸ਼ਾਸਨ। ਫਿਰੌਤੀਆਂ ਮੰਗੀ ਜਾ ਰਹੀਆਂ, ਗੈਂਗਸਟਰਾਂ ਦੀਆਂ ਜਿਹੜੀਆਂ ਵੀਡੀਓ ਬਣ ਰਹੀਆਂ ਵਾ ਜੇਲ੍ਹਾਂ ਦੇ ਵਿੱਚ, ਕੈਮਰੇ ਨਹੀਂ, ਕੈਮਰੇ ਹੋਣ ਦੇ ਬਾਵਜੂਦ ਵੀ ਬੇੜਾ ਗਰਕ ਜਿਹੜਾ ਪੰਜਾਬ ਦਾ ਹੋ ਚੁੱਕਿਆ।
ਇਹ ਬਦਲਾਵ ਜ਼ਿਆਦਾ ਨਹੀਂ ਲੱਗਦਾ ਪਿਆ ਇਹਨਾਂ ਨੇ?
Law and order Punjab ਦੇ ਵਿੱਚ ਨਹੀਂ, ਬਦਲਾਵ ਦੇਖ ਲਓ ਤੁਹਾਡੇ ਸਾਹਮਣੇ ਆ।
ਇਹ ਦੇਖ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ Jalandhar Mail TV ਉੱਤੇ, ਚੈਨਲ ਉੱਤੇ, ਪੇਜ ਉੱਤੇ। ਲੱਖਾਂ ਰੁਪਏ ਚੋਰੀ ਹੋ ਚੁੱਕੀ ਮਿੱਠਾਪੁਰ ਦੇ ਕੋਲ ਕਮਾਈ ਹਾਊਸ ਦੇ ਵਿੱਚ। ਇਹ ਦੇਖ ਸਕਦੇ ਕਿਤੇ ਲੱਖਾਂ ਰੁਪਏ ਦੇ ਫੋਨ ਸੀ, ਇਹ ਸ਼ੀਸ਼ੇ ਤੋੜ ਕੇ ਇੱਦਾਂ ਚੋਰੀ ਕੀਤੀ ਗਈ ਇਹਨਾਂ ਨੇ ਕੀਤਾ ਕਿ ਇਹ ਕੋਈ ਜੰਗਲ ਨਹੀਂ ਹੈਗਾ, ਕੋਈ ਮਹੱਲਾ ਨਹੀਂ, ਰੋਡ ਚੱਲਦਾ, ਦਿਖਾਵਾਂਗੇ, ਉਹ ਵੀ ਕੋਸ਼ਿਸ਼ ਕਰਾਂਗੇ। ਰੋਡ ਚੱਲਦਾ ਦੇਖੋ ਬਾਹਰ ਮਿੱਠਾਪੁਰ ਦਾ ਰੋਡ ਆ, ਹਾਈਵੇ ਆ, ਦੇਖ ਸਕਦੇ ਤੁਸੀਂ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Jalandhar Mail TV ਤੇ। ਆਹ ਦੁਕਾਨ ਵਾਲੀ ਦੇਖ ਸਕਦੇ, ਦਿਨ ਦਿਹਾੜੇ ਕਿ ਦੁਕਾਨ ਦੇ ਆ ਕੇ ਸਵੇਰੇ ਆ ਕੇ ਦੇਖਿਆ ਗਿਆ, ਦੁਕਾਨ ਕਰ ਸ਼ਟਰ ਚੱਕਿਆ ਗਿਆ ਦੁਕਾਨ ਦਾ, ਦੇਖਿਆ ਗਿਆ ਬਾਹਰ ਆ ਕੇ ਦੁਕਾਨ ਦੇ ਲੱਖਾਂ ਰੁਪਏ ਚੋਰੀ, ਫੋਨ ਆਈਫੋਨ ਸੀ, ਫੋਨ ਚੋਰੀ ਹੋ ਚੁੱਕੇ ਆ। 2 ਘੰਟੇ ਹੋ ਗਏ, ਪੁਲਿਸ ਵੀ ਨਹੀਂ ਆਈ। ਆਹ ਦੇਖ ਲਓ ਪ੍ਰਸ਼ਾਸਨ ਦੇ ਯਾਰ, ਮਾਨ ਸਾਹਿਬ ਕਹਿੰਦੇ ਮੈਂ PCR ਟੀਮਾਂ ਦੇ ਦਿੱਤੀ ਆ, ਕੱਲ੍ਹ ਮੋਟਰਸਾਈਕਲ ਦਿੱਤੇ PCR ਵਾਲਿਆਂ ਨੂੰ। ਇਹ ਮੋਟਰਸਾਈਕਲ ਕਿੱਥੇ ਗਏ ਪਏ? ਕਿੱਥੇ ਗੱਡੀਆਂ ਗਈਆਂ ਨੇ ਮੋਟਰਸਾਈਕਲ? ਕੱਲ੍ਹ DC ਸਾਹਿਬ ਨੇ, CP ਸਾਹਿਬ ਨੇ ਮੋਟਰਸਾਈਕਲ ਸਪਾਈਸ ਕੀਤੇ, ਪਰਸੋਂ ਕਿੰਨੇ ਵੀ PCR ਮੁਲਾਜ਼ਮ ਸੀ ਉਹਨਾਂ ਨੂੰ ਦਿੱਤੇ ਮੋਟਰਸਾਈਕਲ PCR ਵਾਲੇ, ਮਤਲਬ ਗਲੀ ਮਹੱਲੇ ਕਰਸ਼ਤ ਹੋਏਗੀ। ਆਹ ਦੇਖ ਸਕਦੇ ਦਿਨ ਦਿਹਾੜੇ ਕਲਪ ਕਲਪ ਕੇ ਉਹਨਾਂ ਦਾ ਮਾਲਕ ਦਾ ਵੀ ਬੁਰਾ ਹਾਲ ਹੋਇਆ ਪਿਆ। ਚੋਰੀ ਹੋ ਚੁੱਕੀ ਲੱਖਾਂ ਰੁਪਏ ਦੀ। ਦੇ ਸਕ
ਸਰਕਾਰ ਦੇ ਨੁਮਾਇੰਦੇ ਜਿੰਨੇ ਨੇ, ਉਹ ਸਾਰੇ ਨਿਕੰਮੇ ਨੇ। ਪੁਲਿਸ ਪ੍ਰਸ਼ਾਸਨ ਸਾਰੇ ਨਾਲੋਂ ਨਿਕੰਮਾ। ਕੋਈ ਵਾਰਦਾਤ ਹੋ ਜਾਏ, ਕਿਤੇ ਚੋਰੀ ਹੋ ਜਾਏ, ਲੁੱਟ ਖੋਹ ਹੋ ਜਾਏ, ਕਿਤੇ ਕਤਲ ਹੋ ਜਾਏ, ਇਹ ਕਦੀ ਨਹੀਂ ਪਹੁੰਚ ਸਕਦੇ ਟਾਈਮ ਸਿਰ। ਹਰ ਚੀਜ਼ ਦਾ ਬਹਾਨਾ। ਘੱਟੋ ਘੱਟ 100 ਫੋਨ ਕਰ ਚੁੱਕੇ ਆ ਜੀ ਦੁਕਾਨਦਾਰ ਅਸੀਂ।
ਮਤਲਬ ਪੁਲਿਸ ਜਾਂਦੀ, ਚੋਰ ਸਮਾਨ ਵੇਚ ਕੇ ਗਾਂਹ ਨੂੰ ਹੋ ਜਾਣ।
ਗਾਂਹ ਨੂੰ ਜਾਣ ਤੇ ਨਜ਼ਾਰੇ ਲੈਣ। ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਹੱਥ ਜੋੜ ਕੇ ਜੀ, ਅਗਲੀ ਵਾਰੀ ਵੋਟਾਂ ਨਾ ਪਾਈਆਂ ਜਾਣ।
ਪਾਪਾ ਜੀ, ਆਪਣੀ ਦੁਕਾਨ ਆ? ਕਿੰਨੀ ਦੇਰ ਹੋ ਗਈ ਦੁਕਾਨ ਕਰਦੇ ਨੂੰ ਜੀ ਇੱਥੇ?
ਇੱਥੇ ਸਾਨੂੰ 6-7 ਸਾਲ ਹੋ ਗਏ।
6-7 ਸਾਲ। 6-7 ਸਾਲਾਂ 'ਚ ਕਦੀ ਪੰਜਾਬ ਜਾਂ ਜਲੰਧਰ ਦਾ ਕਦੀ ਹਾਲਾਤ ਦੇਖੇ ਸੀ ਇਦਾਂ ਦੇ?
ਇਦਾਂ ਦੇ ਕਦੀ ਦੇਖੇ ਹੀ ਨਹੀਂ ਸੀ ਪਹਿਲਾਂ ਤਾਂ, ਦੇਖੇ ਹੀ ਨਹੀਂ ਸੀ ਹੈ। ਬੜੇ ਸੋਹਣੇ ਇੱਥੇ ਆਈ ਚਲਾਈ ਆ, ਜਾ ਰਹੇ ਆ ਰਹੇ, ਕੁਛ ਨਹੀਂ ਹੁੰਦਾ। ਆਹ 3-4 ਮਹੀਨਿਆਂ ਤੋਂ ਇੰਨੀਆਂ ਚੋਰੀਆਂ ਹੋ ਰਹੀਆਂ ਆ, ਪੈਟਰੋਲ ਪੰਪ ਤੇ ਵੀ ਹੋ ਗਈਆਂ ਦੋ ਤਿੰਨ ਵਾਰੀ, ਇੱਧਰ ਵੀ ਹੋ ਗਈਆਂ, ਨਾਲ ਸਾਡੇ ਇੱਧਰ ਵੀ ਹੋ ਗਈਆਂ। ਦੂਜੀ ਚੋਰੀ ਸਾਡੇ ਹੋ ਗਈ, ਕੋਈ ਪੁਲਿਸ ਕਾਰਵਾਈ ਨਹੀਂ ਹੈ, ਕੋਈ ਕਾਰਵਾਈ ਨਹੀਂ ਕਰਦੀ, ਕਿਸੇ ਨੂੰ ਫੜਦੀ ਨਹੀਂ। ਇੱਥੇ ਇੰਨੇ ਨਸ਼ੇੜੀ ਹੈ, ਜੋ ਵੀ ਹੈ, ਸਭ ਕੁਝ।
ਇਹ ਹਾਲਾਤ ਨਾ ਯੂਪੀ ਦੇ ਵਿੱਚ ਦੇਖੇ ਜਾਂਦੇ, ਜੋ ਜਲੰਧਰ 'ਚ ਹਾਲਾਤ ਹੋ ਚੁੱਕੇ ਮਾੜੇ ਵਾਲੇ।
ਬਹੁਤ ਮਾੜੇ ਹਾਲ ਹੈ, ਪੁਲਿਸ ਕਰਦੀ ਨਹੀਂ ਕੁਝ ਵੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਆਪਣਾ ਦਾ ਆਈਡੀਆ?
5-6 ਲੱਖ ਦਾ ਹੋ ਗਿਆ।
5-6 ਲੱਖ ਦਾ। ਕੀ ਆਈਫੋਨ ਲੈ ਕੇ ਕਿ ਕੈਸ਼ ਲੈ ਕੇ ਗਏ ਕੁਛ?
ਕੈਸ਼ ਨਹੀਂ ਲੈ ਗਏ, ਫੋਨ 5G ਸਾਰੇ ਫੋਨ ਸੀਗੇ।
5G ਸੀ।
ਹਾਂਜੀ, ਕੋਈ 25,000 ਦਾ, ਕੋਈ 22,000 ਦਾ, ਕੋਈ 15-18,000 ਦਾ ਕੋਈ ਫੋਨ ਲੈ ਗਿਆ, ਕੋਈ ਸਮਾਨ ਫੋਨ ਲੈ ਗਿਆ ਵਿੱਚੋਂ ਕੱਢ ਕੇ।
ਤੁਸੀਂ ਕਿੱਦਾਂ ਕਹਿੰਦੇ ਅੱਗੇ ਵੀ ਚੋਰੀ ਹੋਈ, ਕਦੀ ਅੱਗੇ ਵੀ ਹੋਈ ਹੈ?
ਅੱਗੇ ਵੀ ਪਹਿਲਾਂ ਵੀ ਹੋਈ ਸੀ ਚੋਰੀ।
ਪਹਿਲਾਂ ਕੀ ਹੋਇਆ ਸੀ ਚੋਰੀ?
ਪਹਿਲਾਂ ਆਰਓ ਲੈ ਗਏ ਸੀਗੇ ਕੱਢ ਕੇ।
ਇਹ ਜਿਹਨੂੰ ਪਤਾ ਜੀ ਚੋਰ ਆਇਆ ਵੱਲੋਂ ਔਰ ਪ੍ਰਸ਼ਾਸਨ ਆਇਆ ਜੀ, ਪੁਲਿਸ ਆਈ ਸੀ ਉਦੋਂ ਵੀ ਨਹੀਂ?
ਆਈ ਸੀ ਉਦੋਂ ਵੀ, ਕਹਿੰਦੇ ਜੀ ਅਸੀਂ ਕਾਰਵਾਈ ਕਰ ਰਹੇ, ਕਰ ਰਹੇ, ਕਰ ਰਹੇ, ਕੁਛ ਨਹੀਂ ਕੀਤਾ।
ਮਿਲੇ ਨਹੀਂ, ਚੋਰ ਨਹੀਂ ਮਿਲਿਆ ਯਾਰ।
ਨਹੀਂ ਮਿਲਿਆ ਇਹਨਾਂ ਨੂੰ। ਸਭ ਪਤਾ ਹੁੰਦਾ ਕਿ ਚੋਰਾਂ ਦੇ ਅੱਡਿਆਂ ਦਾ ਪਤਾ ਹੁੰਦਾ, ਸਾਰਾ ਕੁਝ ਪਤਾ ਇਹਨਾਂ
ਕੀ ਲੱਗਦਾ, ਇਹ ਨਹੀਂ ਲੱਗਦਾ ਰਲੇ ਪਏ ਨਾਲ ਕਿੱਦਾਂ?
ਪਤਾ ਨਹੀਂ, ਰਲੇ ਆ ਨਾਲ, ਸਭ ਪਤਾ ਇਹਨਾਂ ਨੂੰ। ਇੰਨਾ ਏਰੀਆ ਛੋਟਾ ਜਿਹਾ ਏਰੀਆ, ਮਿੱਠਾਪੁਰ ਰੋਡ ਆ, ਮਿੱਠਾਪੁਰ ਆ।
ਨਹੀਂ, ਛੋਟਾ ਕਿੱਦਾਂ ਜੀ, ਏਰੀਆ ਤਾਂ ਬਹੁਤ ਵੱਡਾ ਦਾ, ਚੱਲਦੀ ਰੋਡ ਹਾਈਵੇ ਆ ਦਾ ਇਹ।
ਚੱਲਦੀ ਰੋਡ ਆ, ਹਾਈਵੇ, ਕਾਫੀ ਕਾਫੀ ਰਸ਼ ਰਹਿੰਦਾ ਇੱਥੇ। 1 ਵਜੇ ਰਾਤ ਇੱਥੇ ਸਾਡੇ ਨਾਲ ਦੇ ਪਰਲੇ ਦੁਕਾਨਦਾਰ ਸੀ, ਇਹਨਾਂ ਨੇ ਇਹ ਛੱਤ ਕੱਟ ਰਿਹਾ ਸੀ, ਛੱਤ ਕੱਟ ਰਿਹਾ ਸੀ ਪੌੜੀ ਬਣਾਉਣ ਲਈ। 1 ਵਜੇ ਤੱਕ ਕਹਿੰਦੇ ਇੱਥੇ ਹੈ ਨਹੀਂ ਸੀ ਕੁਝ ਵੀ। 1 ਵਜੇ ਤੱਕ ਹੈ ਨਹੀਂ ਸੀ ਕੁਝ ਵੀ। ਤੇ ਡਰਿਲ ਚਲਾ ਰਿਹਾ ਸੀ, ਡਰਿਲ, ਵੱਡੀ ਡਰਿਲ ਚਲਾ ਰਿਹਾ ਸੀ ਇਹ। ਡਰਿਲ ਚਲਾ ਰਿਹਾ ਸੀ, 1 ਵਜੇ ਤੱਕ ਕਹਿੰਦੇ ਇੱਥੇ ਕੋਈ ਵੀ ਨਹੀਂ ਹੈ। ਹੁਣ
ਉਹ ਤੋਂ ਬਾਅਦ ਜੋ ਹੋਇਆ, ਉਸ ਤੋਂ ਬਾਅਦ ਹੋਇਆ।
ਉਸ ਤੋਂ ਬਾਅਦ ਹੋਇਆ ਜੋ ਵੀ ਹੋਇਆ। ਇਹ ਡਰਿਲ ਚਲਾ ਰਿਹਾ ਸੀ ਵੱਡੀ, ਵੱਡੀ ਡਰਿਲ ਚਲਾ ਰਿਹਾ ਸੀ, ਜੋ ਵੀ ਹੈਗਾ।
ਤੁਸੀਂ ਦੇਖ ਸਕਦੇ ਹੋ ਦੋਸਤੋ, ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਤੇ। ਲੱਖਾਂ ਰੁਪਏ ਨੁਕਸਾਨ ਹੋ ਚੁੱਕਾ ਅਗਲੇ ਦਾ, ਦੇਖ ਸਕਦੇ ਕਰੋੜਾਂ ਰੁਪਏ ਨੁਕਸਾਨ ਹੋ ਚੁੱਕਾ ਮਾਈਲ ਹਾਊਸ ਦੇ ਵਿੱਚ। ਕਹਿੰਦੇ ਕਿੰਨੇ ਵੀ ਮਾਈਲ ਹਾਊਸ ਸੀ, ਸਾਰੇ ਫੋਨ, 5.5 ਲੱਖ ਦਾ ਨੁਕਸਾਨ ਹੋ ਚੁੱਕਾ ਅਗਲੇ ਦੀ ਦੁਕਾਨ ਦੇ ਵਿੱਚ। ਜਲੰਧਰ ਦੇ ਹਾਲਾਤ ਦੇਖੋ, ਦਿਨ ਤੋਂ ਦਿਨ ਇੰਨੇ ਮਾੜੇ ਹੋਈ ਜਾਂਦੇ ਪਏ। ਪ੍ਰਸ਼ਾਸਨ ਕਿਉਂ ਨਹੀਂ ਕੰਮ ਕਰਦਾ ਪਿਆ? ਦੇਖ ਸਕਦੇ ਤੁਸੀਂ, ਇਹ ਤੁਸੀਂ ਵੀ ਕੋਈ ਦੁਕਾਨਦਾਰੀ ਕਰਦੇ ਹੋ, ਤੁਸੀਂ ਵੀ ਕੁਝ ਕਰਦੇ ਹੋ ਦੁਕਾਨਦਾਰੀ, ਤੁਸੀਂ ਕੁਝ ਕਰਦੇ ਹੋ, ਸੋਚ ਸਮਝ ਕੇ ਕਰੋ, ਪ੍ਰਸ਼ਾਸਨ ਤੇ ਨਾ ਯਕੀਨ ਕਰੋ, ਲੋਕਾਂ ਦਾ ਇਹੀ ਕਹਿਣਾ ਦਾ।
ਦੇਖੋ ਭਾਈ, ਇਸ਼ਾਰਾ ਨੂੰ ਕਰ ਦਿਓ, ਠੀਕ ਹੈ? ਪਿੱਛੇ ਆ ਮਾੜਾ ਭਾਈ।
ਉਹ ਕਹਿੰਦਾ ਤੁਹਾਨੂੰ ਰਿਫੰਡ ਹੋਣਾ ਵਾ ਇਹ, ਤੁਸੀਂ ਉੱਥੇ
ਠੀਕ ਆ ਭਾਜੀ।
ਤੁਸੀਂ ਆ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਉੱਤੇ ਲਾਈਵ ਦੇਖ ਸਕਦੇ ਹੋ। ਹਾਲਾਤ ਦੇਖ ਸਕਦੇ ਹੋ, ਇੰਨੇ ਕੁ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੇ, ਦਿਨ ਤੋਂ ਦਿਨ ਹਾਲਾਤ ਮਾੜੇ ਹੋਈ ਜਾਂਦੇ ਪਏ। ਅਗਲੇ ਦਾ ਵੀ ਸਹੀ ਗੱਲ ਹੈ ਦੋਸਤੋ, ਕਲਪਨਾ ਜ਼ਰੂਰੀ ਹੈ। ਅੱਜ ਦੇ ਸਮੇਂ 1 ਰੁਪਿਆ ਕਮਾਉਣਾ ਬਹੁਤ ਔਖਾ ਹੋਇਆ ਪਿਆ। ਲੱਖਾਂ ਰੁਪਏ ਚੋਰੀ ਹੋ ਚੁੱਕੀ, 4-5 ਲੱਖ ਦੇ ਕਿਤੇ ਫੋਨ ਸੀ, ਉਹ ਚੋਰੀ ਕਰਕੇ ਆਈਫੋਨ ਲੈ ਚੁੱਕੇ ਆ। ਤੇ ਤੁਸੀਂ ਵੀ ਦੋਸਤੋ ਜਲੰਧਰ ਦੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਜਲੰਧਰ ਦੇ ਵਿੱਚ ਰਹਿੰਦੇ ਹੋ, ਆਪਣੇ ਘਰ ਦੀ ਸੇਫਟੀ ਆਪ ਰੱਖੋ, ਮੰਦਰ ਦੀ ਸੇਫਟੀ ਆਪ ਰੱਖੋ। ਆਪਾਂ ਪਰਸੋਂ ਵੀ ਖਬਰ ਦਿਖਾਈ ਸੀ ਕਿ ਮੰਦਰ ਦੇ ਵਿੱਚ, ਕਿਤੇ ਮੰਦਰ ਦੇ ਵਿੱਚ ਚੋਰੀ ਹੋ ਗਈ। 20 ਫੁੱਟ ਥੱਲੇ ਜਾ ਕੇ, ਕਾਲਾ ਸਿੰਘਾ ਰੋਡ ਦੇ 20 ਫੁੱਟ ਥੱਲੇ ਜਾ ਕੇ ਚਾਰ ਗੱਲਿਆਂ ਚੋਂ ਪੈਸੇ ਕੱਢੇ ਗਏ ਸੀ। ਤੁਸੀਂ ਇਹ ਦੇਖ ਸਕਦੇ, ਉਹ ਵੀ ਦੁਕਾਨ ਦੀ ਕੋਸ਼ਿਸ਼ ਕੀਤੀ। ਅੱਜ ਵੀ ਨਵਾਂ ਇੱਕ ਮਾਮਲਾ ਹੋਰ ਆ ਗਿਆ, ਮਿੱਠਾਪੁਰ ਦਾ ਮਾਮਲਾ। ਰੋਜ਼ ਚੋਰੀਆਂ, ਰੋਜ਼ ਚਕਾਰੀਆਂ ਦਿਨ ਦਿਹਾੜੇ ਹੁੰਦੀਆਂ ਪਈਆਂ।
ਮੇਰਾ ਨਾਮ ਪ੍ਰਿੰਸ ਹੈ। ਕੀ ਗੱਲ ਹੋਈ ਭਾਈ? ਭਾਜੀ, ਆਪਣੀ ਸ਼ਾਪ ਹੈ ਕਾਗਰਾ ਮੋਬਾਈਲ ਹਾਊਸ, ਮਿੱਠਾਪੁਰ ਰੋਡ ਤੇ। ਤੇ ਅੱਜ ਸਵੇਰੇ ਜਦੋਂ ਅਸੀਂ ਦੁਕਾਨ ਖੋਲੀ ਤੇ ਦੇਖਿਆ ਇੱਥੋਂ ਸਾਡੇ ਸਾਰਾ ਸਟਾਕ ਸੀਗਾ ਜਿਹੜਾ ਮੋਬਾਈਲਾਂ ਦਾ, ਤੇ 5 ਕੁ ਲੱਖ ਦਾ ਸਟਾਕ ਸੀਗਾ ਤੇ ਉਹ ਚੋਰੀ ਹੋ ਗਿਆ। ਤੇ ਆਪਾਂ ਜਦੋਂ ਅੰਦਰ ਆਏ ਤੇ ਬਾਹਰੋਂ ਕੁਝ ਨਹੀਂ ਸੀਗਾ, ਪਿੱਛੋਂ ਦੀ ਉਹਨਾਂ ਨੇ ਛੱਤ ਪਾੜ ਕੇ ਮੋਬਾਈਲ ਵਗੈਰਾ ਸਾਰਾ ਲੈ ਗਏ ਹੋਏ।
ਪੁਲਿਸ ਨੂੰ ਕੋਈ ਸੂਚਨਾ?
ਪੁਲਿਸ ਨੂੰ ਜਦੋਂ ਦੁਕਾਨ ਖੋਲੀ ਹੈ 11 ਵਜੇ ਤੱਕ, ਉਦੋਂ ਭੇਜ ਦਿੱਤੀ, ਫੋਨ ਕਰ ਦਿੱਤਾ ਸੀਗਾ, ਕੰਪਲੇਂਟ ਲਿਖਾਈ ਆ, ਪਰ 12:45 ਹੋ ਗਿਆ। 12:45 ਵਜੇ ਤੱਕ ਪੁਲਿਸ ਦਾ ਕੋਈ ਵੀ ਏਐਸਆਈ, ਕੋਈ ਮੁਲਾਜ਼ਮ ਨਹੀਂ ਇੱਥੇ ਪਹੁੰਚਿਆ ਲੈਣ ਲਈ ਕਿ ਹਾਂਜੀ ਕੀ ਕੰਪਲੇਂਟ ਹੋਈ ਹੈ, ਕੀ ਮੌਕਾ ਦੇਖਣ, ਕੋਈ ਵੀ ਨਹੀਂ ਆਇਆ। 36 ਫੋਨ ਕਰ ਚੁੱਕੇ।
ਕਿੰਨਾ ਕੁ ਭਾਈ ਨੁਕਸਾਨ ਹੋ ਗਿਆ?
ਨੁਕਸਾਨ ਭਾਈ 5 ਕੁ ਲੱਖ ਦਾ ਹੋ ਗਿਆ।
ਕੋਈ ਸੀਸੀਟੀਵੀ ਚ ਆਏ ਬੰਦੇ ਭਾਈ?
ਸੀਸੀਟੀਵੀ 'ਚ ਹਾਲੇ ਤਾਂ ਨਹੀਂ ਆਏ ਹੈਗੇ ਕੋਈ ਬੰਦੇ। ਸੀਸੀਟੀਵੀ ਇੱਕ ਜਿਹੜਾ ਸੀਸੀਟੀਵੀ ਲੱਗਾ ਸੀਗਾ, ਉਹਨਾਂ ਨੇ ਪਹਿਲੇ ਤੋੜ ਦਿੱਤਾ।
ਕਿਹੜਾ ਥਾਣਾ ਭਾਈ ਲੱਗਦਾ?
ਥਾਣਾ 7 ਨੰਬਰ ਲੱਗਦਾ। ਐਸਐਚਓ 7 ਨੂੰ ਵੀ ਕਈ ਫੋਨ ਕਰ ਦਿੱਤੇ, ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਕੋਈ ਵੀ ਇੱਥੇ ਨਹੀਂ ਆਇਆ।
ਬਹੁਤ ਧੰਨਵਾਦ ਜੀ ਸਾਡੇ ਚੈਨਲ ਨਾਲ ਜੁੜੇ ਰਹਿਣ। ਕੋਈ ਨਵੀਂ ਅਪਡੇਟ ਹੋਈ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ ਆਇਓ। ਦੱਸ ਦਈਏ ਕਿ ਨਵੇਂ ਦੋਸਤ ਜੁੜੇ ਆ, ਮਾਮਲਾ ਕੀ ਮਾਮਲਾ ਇਹਦਾ ਮਿੱਠਾਪੁਰ ਦੇ ਵਿੱਚ ਮੋਬਾਈਲ ਹਾਊਸ ਦਾ, ਤਹਿਲਕਾ ਪੰਜਾਬ ਮੋਬਾਈਲ ਹਾਊਸ ਦੇ ਨਾਮ ਤੇ ਉਹਦੇ ਲੱਖਾਂ ਰੁਪਏ ਦੀ ਚੋਰੀ ਹੋ ਚੁੱਕੀ। ਫੋਨ, ਆਈਫੋਨ, ਚੋਰ ਫਰਾਰ ਹੋ ਚੁੱਕੇ ਆ। ਦੇਖ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ, ਇਹ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ, ਦੇਖ ਸਕਦੇ ਹੋ। इधर ही मालिक हो, काम करते हो आप? क्या भैया, क्या हुआ ਨਾਲ ਦੀ दुकान पर क्या हुआ?
भाई साहब, पहले मैं आया था तो मैं देखा शटर में ताला लगा ਸੀ, ठीक है? मैं खोला था, सारा कुछ सही था। मैं आया तो देखा मेरे गल्ला के पीछे जो पैसा था, 2, 4, 5 हजार रुपया था।
आपका भी चोरी हुआ?
हमारा भी।
अच्छा।
हमारा भी चोरी हुआ। फिर मैं सोचा कि भाजी गल्ला।
आपका गल्ला कहाँ पर? ਦਿਖਾਓ। ਆ ਦੇਖੋ ਜੀ, ਮੁਰਗੇ ਵਾਲੇ ਦੇ ਵੀ ਮੁਰਗੇ ਚੋਰੀ ਕਰਕੇ ਫਰਾਰ ਹੋ ਚੁੱਕੇ ਚੋਰ। ਕਿਤੇ ਗੱਲੇ 'ਚ ਕੀ ਲੈ ਕੇ ਕੱਢ ਗਏ ਜੀ ਵੀ?
हमारे गल्ले में पैसा था, 4-5 हजार रुपया था, वो भी ले गए।
ये क्या कर रहे हो आप?
मैं इसके ऊपर पौड़ी लगा रहा था।
अच्छा, ठीक है। मतलब आपकी भी चोरी हुई है?
हमारा भी चोरी।
कितने का नुकसान हो गया आपका भी?
हमारा वही 4-5 हजार रुपये नुकसान हुआ।
मतलब आपका भी नुकसान, मतलब दोनों दुकान में इकट्ठी चोरी हुई है। क्या देगा जलंधर में, आगे भी मिट्ठापुर में चोरी होती है, प्रशासन।
पहले भी सर हमारा चोरी हुआ था, मेरे पास वीडियो पड़ा है, 2 साल पहले।
दिखाओ।
ਤੁਸੀਂ ਇਹ ਦੇਖ ਸਕਦੇ ਵੱਡੀਆਂ ਤਸਵੀਰਾਂ, ਚਿਕਨ ਦੀ ਦੁਕਾਨੇ ਵੀ, ਉਹਨਾਂ ਦੀ ਦੁਕਾਨੇ ਵਿੱਚ ਚੋਰੀ, ਦੋ ਦੁਕਾਨਾਂ ਦੇ ਇਕੱਠੇ ਚੋਰੀ ਹੋ ਚੁੱਕੀ ਮਿੱਠਾਪੁਰ। ਦੇਖ ਸਕਦੇ ਵੱਡੀਆਂ ਤਸਵੀਰਾਂ। ਇਹ ਇੱਥੇ ਦੀ ਦੁਕਾਨ ਦੀ ਵੀਡੀਓ?
हाँ जी, आज से 2 साल पहले।
ਮਤਲਬ ਇਹਦੇ ਚ ਪ੍ਰਸ਼ਾਸਨ ਨਹੀਂ ਫੜਿਆ ਗਿਆ ਚੋਰ?
नहीं, प्रशासन है नहीं।
ਆ ਦੇਖੋ, ਇਹ ਸ਼ਟਰ ਏਦਾਂ ਚੱਕਦਾ ਜਿੱਦਾਂ ਦੁਕਾਨ ਹੀ ਇਹਦੀ ਹੁੰਦੀ ਆ। आपको कितनी देर होगी इधर दुकान करते को आपको?
हमारे को इधर हो गया 2.5-3 साल।
2.5-3 सालों में कभी ऐसा काम देखा कभी पंजाब में?
दो बार हो गया सर।
दो बार चोरी हो गई।
हमारे दुकान में दो बार हो गया।
ਉਹ ਵੀ ਕਹਿ ਉਹਨਾਂ ਦੀ ਬਾਅਦ ਦੂਜੀ ਚੋਰੀ ਹੈ।
उन्हें भी हो सकती है।
हाँ, नहीं, वो वही है, वो कह रहे आईफोन ले गए, 5-7 लाख का नुकसान हो गया उन्होंने भी।
फोन गया।
क्या पुलिस आई है?
पुलिस अभी तक नहीं आई।
ਨਹੀਂ ਆਈ ਹੈ। ਇਹ ਦੇਖ ਸਕਦੇ ਵੱਡੀਆਂ ਤਸਵੀਰਾਂ, ਦੋ ਦੁਕਾਨਾਂ ਦੇ ਇਕੱਠੀਆਂ ਚੋਰੀ ਹੋਈ ਆ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਨਾਲ ਦੀ ਦੁਕਾਨੇ ਵੀ ਚੋਰੀ ਹੋਈ ਆ। ਉਹਨਾਂ ਦਾ ਵੀ ਕਹਿਣਾ 4-5 ਹਜ਼ਾਰ ਰੁਪਇਆ ਮੇਰਾ ਵੀ ਲੈ ਚੁੱਕੇ ਕੱਢ ਕੇ ਗੱਲੇ ਦੇ ਵਿੱਚ। ਇਹ ਵੱਡੀਆਂ ਤਸਵੀਰਾਂ ਨੇ। ਤੁਸੀਂ ਕੀ ਕਰਦੇ ਕੀ ਪਏ ਸੀ? ਤੁਹਾਡੀ ਪੌੜੀ ਬਣਾਉਂਦੇ, ਕੀ ਕਰਦੇ ਪਏ ਸੀ? ਅੱਛਾ, ਪੌੜੀ ਕਰਦੇ ਪਏ ਸੀ ਤੁਸੀਂ।
मैं इधर 12-1 बजे तक था, सब कुछ सही था। हाँ। मैं 12-1 बजे के बाद गया, तो वहाँ का ताला खोला, ताला खोला, सारा सही था। हाँ। मैं गला देखा, गला टूटा हुआ था। अच्छा। मैंने सामान इधर उधर कटे हुए थे। उसके बाद अंदर देखा, पैसा है नहीं।
पैसा नहीं। फिर उन्होंने को कैसे पता चला ਨਾਲ ਦੀ ਦੁਕਾਨ ਪਰ?
नाल के दुकान वो बाद में वो आए 11 बजे, मैं आता हूँ 8 बजे, वो आए 11 बजे आए। हाँ। वो खोले तो देख रहे हैं उनके भी चोरी हुआ है।
ਅੱਛਾ, ਇਕੱਠੀ ਚੋਰੀ ਹੋ ਗਈ ਆਪਕੇ। ਆ ਦੇਖ ਸਕਦੇ ਹੋ ਵੱਡੀ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਤੇ ਇਕੱਠੀ ਦੁਕਾਨ ਦੇ ਵਿੱਚ, ਇੱਕ ਦੁਕਾਨ ਦੇ ਦੋ ਚੋਰੀ ਹੋ ਚੁੱਕੀ ਆ। ਆ ਚਿਕਨ ਦੀ ਦੁਕਾਨ, ਦੂਜੇ ਪਾਸੇ ਮੋਬਾਈਲ ਹਾਊਸ ਦੀ। ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦੀ ਚੋਰੀ ਹੋ ਚੁੱਕੀ ਹੈ। ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ 'ਚ ਉਹਨਾਂ ਦਾ ਕਹਿਣਾ ਪੁਲਿਸ ਨਹੀਂ ਆਈ, ਸਵੇਰ ਦੀ ਆਈ ਆ, ਸਵੇਰ ਦੀ ਖਾਂਗਾ ਪੂਰੀ ਕਰਕੇ ਚਲੀ ਗਈ, ਕੋਈ ਕੈਮਰੇ ਨਹੀਂ ਚੈੱਕ ਕੀਤੇ ਗਏ, ਪ੍ਰਸ਼ਾਸਨ ਵੱਲੋਂ ਕੁਝ ਨਹੀਂ ਕੀਤਾ ਗਿਆ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। Jalandhar Mail TV ਨਾਲ ਕੋਈ ਨਵੀਂ ਅਪਡੇਟ ਹੋਈ, ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ ਰਾਏ ਦਿਓ। ਸਾਡੀ ਕੋਸ਼ਿਸ਼ ਹੁੰਦੀ ਜਲੰਧਰ ਦੀ ਹਰ ਇੱਕ ਖਬਰ Jalandhar Mail TV ਦੇ ਆਪ ਹਰ ਇੱਕ ਅਪਡੇਟ ਦਿੱਤੀ ਜਾਵੇ, ਕਿੰਨੀ ਕੁ ਕੋਸ਼ਿਸ਼ ਹੁੰਦੀ ਸਾਡੀ। ਬਹੁਤ ਧੰਨਵਾਦ ਸਾਰੇ ਚੈਨਲ ਨਾਲ ਜੁੜੇ ਰਹਿਣ ਦਾ।